ਸਤਿ ਸ੍ਰੀ ਅਕਾਲ ਦੋਸਤੋ, ਜੁੜੇ ਹੋ Mosam Punjab TV Instagram page ਅਤੇ YouTube channel Mosam Punjab TV ਅਤੇ Facebook ID ਸਤਿਗੁਰ ਭੰਗੂ ਤੇ ਨਾਲ ਹੀ Facebook page Mosam Punjab TV ਦੇ ਉੱਤੇ। ਦੋਸਤੋ, ਸਾਰਿਆਂ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡੇ ਤੱਕ ਮੌਸਮ ਦੀ ਤਾਜ਼ਾ ਤੇ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਿੰਦੇ ਆ। ਤਾਂ ਜ਼ਰੂਰ ਇਸ ਸਮੇਂ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਸ਼ਾਰਟ ਵੀਡੀਓ ਦੇ ਰੂਪ ਦੇ ਵਿੱਚ, ਬਾਕੀ ਪੂਰੀ ਜਾਣਕਾਰੀ ਅਸੀਂ ਚੈਨਲ ਦੇ ਉੱਤੇ ਸ਼ੇਅਰ ਕਰ ਦਿੱਤੀ ਹੈ। ਦੋਸਤੋ, ਤੁਸੀਂ ਇਸ ਸਮੇਂ ਦੇਖ ਸਕਦੇ ਹੋ ਜਿਹੜਾ ਕਿ ਪਹਾੜੀ ਇਲਾਕੇ ਵਾਲੀ ਸਾਈਡ ਤੋਂ, ਜੰਮੂ ਵਾਲੀ ਸਾਈਡ ਤੋਂ ਹਿਮਾਚਲ ਵਾਲੀ ਸਾਈਡ ਨੂੰ ਇੱਕ ਹਨੇਰੀ ਆ ਰਹੀ ਹੈ ਤੇ ਨਾਲ ਹੀ ਲਹਿੰਦੇ ਵਾਲੀ ਸਾਈਡ ਤੋਂ ਇੱਕ ਛੋਟੀ ਜਿਹੀ ਬੱਦਲੀ ਆਈ ਸੀ, ਜਿਹੜੀ ਕਿ ਇਸ ਸਮੇਂ ਆਪਾਂ ਕਹਿ ਸਕਦੇ ਹਾਂ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਜਲੰਧਰ, ਕਪੂਰਥਲੇ ਦੇ ਬਹੁਤੇ ਇਲਾਕਿਆਂ ਦੇ ਵਿੱਚ, ਇਸ ਸਮੇਂ ਮਾਝੇ ਤੇ ਦੁਆਬੇ ਦੇ ਬਹੁਤੇ ਇਲਾਕਿਆਂ ਦੇ ਵਿੱਚ ਜਿਹੜੀ ਆਪਾਂ ਕਹਿ ਸਕਦੇ ਹਾਂ ਬੱਦਲਵਾਈ ਐਂਟਰ ਕਰ ਚੁੱਕੀ ਹੈ ਤੇ ਥੋੜ੍ਹੇ ਬਹੁਤ ਗਰਜ ਲਿਸ਼ਕ ਦੇ ਨਾਲ ਛਿੱਟੇ ਵੀ, ਮੀਂਹ ਵੀ ਪੈ ਸਕਦਾ। ਪਰੰਤੂ ਜਿਹੜੀ ਕਾਰਵਾਈ ਹੈ ਉਹ ਹਨੇਰੀ ਦੀ ਜਿਹੜੀ ਸ਼ੁਰੂਆਤ ਆ ਉਹ ਹੋ ਚੁੱਕੀ ਹੈ। ਇਸ ਸਮੇਂ ਦੀ ਜਿਹੜੀ ਅਪਡੇਟ, ਵੱਡੀ ਅਪਡੇਟ ਜਿਹੜੀ ਕਿ ਇਸ ਸਮੇਂ ਨਿਕਲ ਕੇ ਆ ਰਹੀ ਹੈ, ਉਹ ਵੱਡੀ ਅਪਡੇਟ ਬ੍ਰੇਕਿੰਗ ਨਿਊਜ਼ ਇਹੀ ਹੈ ਕਿ ਜਿਹੜਾ ਮੌਸਮ ਆ ਉਹ ਕਰਵਟ ਲੈ ਚੁੱਕਿਆ ਮਾਝੇ ਤੇ ਦੁਆਬੇ ਦੇ ਵਿੱਚ। ਹੁਸ਼ਿਆਰਪੁਰ ਦੇ ਉੱਪਰਲੇ ਹਿੱਸਿਆਂ ਤੋਂ ਲੈ ਕੇ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ ਦੇ ਵੀ ਹੋ ਸਕਦਾ ਕੁਝ ਇਲਾਕੇ ਹੋਣ ਤੇ ਜਲੰਧਰ, ਕਪੂਰਥਲੇ ਦੇ ਇਲਾਕੇ, ਇਹਨਾਂ ਦੇ ਵਿੱਚ ਜਿਹੜੀ ਮੀਂਹ ਦੀ ਜਿਹੜੀ ਦਸਤਕ ਥੋੜ੍ਹੀ ਬਹੁਤ ਹਲਕੀ ਰੂਪ ਦੇ ਵਿੱਚ ਦੇਖਣ ਨੂੰ ਮਿਲੂਗੀ। ਹਨੇਰੀ ਹੈ ਜਿਹੜੀ ਉਹ ਐਂਟਰ ਹੋ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਆਊਗੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਾਕੀ ਪੂਰੀ ਜਾਣਕਾਰੀ ਅਸੀਂ YouTube channel ਦੇ ਉੱਤੇ ਜੋ ਪਾ ਦਿੱਤੀ ਹੈ ਦੋਸਤੋ, ਉਸ ਨੂੰ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਚੈਨਲ ਤੇ Facebook ID ਤੇ Facebook page ਤੇ Instagram ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਸਪੋਰਟ ਕਰੋ ਤਾਂ ਜੋ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਅਸੀਂ ਸਮੇਂ-ਸਮੇਂ ਤੇ ਪਹੁੰਚਾਉਂਦੇ ਰਹੀਏ। ਧੰਨਵਾਦ, ਮਿਹਰਬਾਨੀ, ਰੱਬ ਰਾਖਾ।